ਭਾਈ ਅਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਇਸ ਦਾ ਮਕਸਦ ਮੰਤਵ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੀ ਨਾਲ ਜਿਹੜੀ ਮੀਟਿੰਗ ਹੋਈ ਸੀਗੀ 24 ਅਪ੍ਰੈਲ ਨੂੰ, ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ। ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਕੁਝ ਸ਼ੰਕੇ ਉਭਾਰੇ ਗਏ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ। ਤੇ ਕੱਲ੍ਹ ਮਾਤਾ ਬਲਵਿੰਦਰ ਕੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ। ਜਿਹੜਾ ਮੈਂ ਬਿਆਨ ਦਿੱਤਾ ਸੀ, ਜਿਹੜਾ ਮੈਂ ਗੱਲ ਕਹੀ ਸੀ, ਹੂਬਹੂ ਉਹੀ ਬਿਆਨ ਦੇ ਕੇ ਉਸ ਦੀ ਮੁਕੰਮਲ ਤੌਰ ਤੇ ਪੁਸ਼ਟੀ ਹੋਈ।
ਗੱਲ ਕੀਤੀ ਜਾਵੇ ਖਡੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉਹ ਉੱਥੇ ਨਹੀਂ ਲੜਨਗੀਆਂ ਜਾਂ ਭਾਈ ਅਮ੍ਰਿਤਪਾਲ ਸਿੰਘ ਦੇ ਫੇਵਰ ਚ ਆਉਣਗੀਆਂ?
ਦੇਖੋ, ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ, ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ, ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ ਹੈ, ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ। ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਐਲਾਨ ਕਰਤਾ।
ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਆਖਿਆ ਸੀਗਾ ਕਿ ਜੇ ਉਹ ਸਾਡੇ ਤੱਕ ਪਹੁੰਚ ਕਰਦੇ ਆ, ਹੋ ਸਕਦਾ ਅਸੀਂ ਇਸ ਸੀਟ ਬਾਰੇ ਸੋਚੀਏ।
ਦੇਖੋ ਜੀ, ਪਹੁੰਚ ਕਰਨ ਦੀ ਲੋੜ ਨਹੀਂ, ਖਾਲਸਾ ਪੰਥ ਦਾ ਮੁੱਦਾ ਹੈ। ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ, ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ। ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰਦੇ। ਉਹ ਐਲਾਨ ਕਰਨ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਮੋਸਟ welcome. ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ, ਅਸੀਂ ਕੀ ਕਹਿੰਦੇ ਦੋਵੇਂ ਹੱਥਾਂ ਤੇ ਚੱਕ ਕੇ ਉਹ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨਗੀ ਦੇਵਾਂਗੇ। ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ। ਪਹੁੰਚ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ, ਉੱਥੇ ਕਈ ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈਗੀ ਆ ਉਹ ਪਹੁੰਚ ਹੁੰਦੀ ਹੁੰਦੀ ਹੈ।
ਨਹੀਂ, ਸਵਾਗਤ ਕਿੱਦਾਂ ਕਰੋਗੇ? ਮਤਲਬ ਸਵਾਗਤ ਕਰੋਗੇ ਜਾਂ ਉਹਨਾਂ ਦੀ ਪਾਰਟੀ 'ਚ ਆ ਕੇ ਲੜੋਗੇ ਜਾਂ ਉਹ ਆਪਣੀ ਸੀਟ ਛੱਡਣ, ਤੁਸੀਂ ਕੀ ਐਕਸਪੈਕਟ ਕਰਦੇ ਹੋ?
ਨਹੀਂ ਜੀ, ਅਸੀਂ ਕੁਝ ਵੀ ਐਕਸਪੈਕਟ ਨਹੀਂ ਕਰਦੇ। ਉਹ ਤਾਂ ਜਿਸ ਤਰੀਕੇ ਨਾਲ ਉਹ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ।
ਪਰੰਤੂ ਭਾਈ ਅਮ੍ਰਿਤਪਾਲ ਸਿੰਘ ਆਜ਼ਾਦ ਹੀ ਲੜਨਗੇ।
ਉਹ ਆਜ਼ਾਦ ਲੜਨ, ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ, ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ, ਨਾ ਕਿਸੇ ਕੋਲੇ ਪਹੁੰਚ ਕਰਨ। ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਤੇ ਉਹ ਫੈਸਲਾ ਪਾਰਟੀ ਦਾ, ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨਕੰਡੀਸ਼ਨਲੀ, ਬਿਨਾਂ ਸ਼ਰਤ ਤੋਂ, ਤਾਂ welcome.
ਪ੍ਰਚਾਰ ਕਿਸ ਤਰ੍ਹਾਂ ਹੋਏਗਾ, ਕੌਣ ਕਰੇਗਾ?
ਨਹੀਂ ਜੀ, ਪ੍ਰਚਾਰ ਸਾਰੀ ਸੰਗਤ ਹੀ ਕਰੂਗੀ, ਸਾਰੀ ਸੰਗਤ ਹੀ ਉੱਥੋਂ ਦੀ ਜਿਹੜੀ ਆ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਉਹੀ।
ਕੰਪੇਨ ਦਾ ਮੁੱਖ ਹਿੱਸਾ ਬਣੋਗੇ?
ਹਾਂਜੀ।
ਕੰਪੇਨ ਦਾ ਮੁੱਖ ਹਿੱਸਾ।
ਹਾਂਜੀ, ਮੈਂ ਕੰਪੇਨ ਦਾ ਬਤੌਰ ਸੇਵਾਦਾਰ ਹਿੱਸਾ ਬਣੂੰਗਾ।
ਹਰ ਹਾਲਤ 'ਚ ਬਣੂਗਾ। ਨਾ ਬਣਨ ਦਾ ਮਤਲਬ ਜੇ ਮੈਂ ਹੀ ਉਹਦਾ ਹਿੱਸੇਦਾਰ ਨਹੀਂ ਹਾਂ ਤੇ ਫਿਰ ਹੋਰ ਕੌਣ ਹਿੱਸੇਦਾਰ? ਮੈਂ ਤਾਂ ਲਾਜ਼ਮੀ ਬਣੂੰਗਾ।
ਜੀ, ਕਿਵੇਂ ਦੇਖਦੇ ਹੋ ਜਿਹੜਾ 1 ਸਾਲ ਪੂਰਾ ਹੋਣ ਤੋਂ ਬਾਅਦ ਐਨਐਸਏ ਦੁਬਾਰਾ ਤੋਂ 3 ਮਹੀਨੇ ਦੀ ਵਧਾ ਲਈ ਹੈ?
ਦੇਖੋ ਜੀ, ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਕਿ ਇੱਕ ਜਿਹੜਾ ਹੈਗਾ ਲੀਡਰ ਉਹਦੇ ਪਿੱਛੇ ਜਨਤਾ ਦਾ ਸਮਰਥਨ ਹੈ, ਉਹ ਸਿਰਫ ਤੇ ਸਿਰਫ ਚੋਣ ਰਾਹੀਂ ਪਤਾ ਲੱਗਦਾ, ਤੇ ਉਹਨੂੰ ਉਹ ਕਮਜ਼ੋਰ ਆਦਮੀ ਸਮਝਦੇ ਆ, ਕਮਜ਼ੋਰੀ ਦੇ ਵਿੱਚ ਉਹ ਮਿਆਦ ਵਧਾਈ ਜਾਂਦੇ ਆ। ਜਦੋਂ ਪਤਾ ਲੱਗੂ ਕਿ ਜਨਤਾ ਦਾ ਸਮਰਥਨ ਹੈ। ਹੁਣ ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਕਤਲ ਕੇਸ ਬਣਾਇਆ ਸੀ ਇੰਦਰਾ ਗਾਂਧੀ ਦਾ, conspiracy to murder Indira Gandhi, ਇਹ ਕੇਸ ਚੀਚਾਂ ਬਣਾਇਆ ਸੀ ਇਸ ਤੇ, ਸਿਮਰਨਜੀਤ ਸਿੰਘ ਮਾਨ ਤੇ। ਉਦੋਂ ਬੀਪੀ ਉਸ ਸਮੇਂ ਜਿਹੜੀ ਸਰਕਾਰ ਸੀ ਜੀ ਰਾਜੀਵ ਗਾਂਧੀ ਦੀ, ਜਿੱਦੇ ਸਿਮਰਨਜੀਤ ਸਿੰਘ ਮਾਨ ਨੂੰ ਰਿਹਾ ਕਰਿਆ, ਰਾਜੀਵ ਗਾਂਧੀ ਦੀ ਸਰਕਾਰ ਦਾ ਅਖੀਰਲਾ ਦਿਨ ਸੀ। ਬੀਪੀ ਸਿੰਘ ਦੀ ਜਿਹੜੀ ਨਵੀਂ ਆਉਣ ਵਾਲਾ ਪ੍ਰਧਾਨ ਮੰਤਰੀ ਸੀ, ਉਹਦਾ ਵੀ ਸੀ ਵੀ ਅਸੀਂ ਰਿਹਾ ਕਰਨਾ, ਤਾਂ ਕਾਂਗਰਸ ਨੇ ਰਾਤ ਨੂੰ 12 ਵਜੇ ਰਿਹਾ ਕਰਤਾ ਵੀ ਇਹ ਕ੍ਰੈਡਿਟ ਜਿਹੜਾ ਹੈ ਉਹ ਵੀਪੀ ਸਿੰਘ ਸਰਕਾਰ ਨੂੰ ਨਾ ਮਿਲੇ, ਕਿਉਂਕਿ ਉੱਥੇ ਦੇ ਸਿਮਰਨਜੀਤ ਸਿੰਘ ਮਾਨ ਚੋਣ ਜਿੱਤ ਗਿਆ, ਉਹ ਤਗੜਾ ਆਦਮੀ ਆ, ਉਹਨੂੰ ਜਨਤਾ ਦੀ ਹਮਾਇਤ ਹੈ। ਇਹ ਕਿਵੇਂ ਪਤਾ ਲੱਗੂ ਵੀ ਜੇ ਹੁਣ ਬੈਠੇ ਆ ਉੱਥੇ ਜੇਲ੍ਹ ਦੇ ਵਿੱਚ ਬੈਠੇ ਭਾਈ ਅਮ੍ਰਿਤਪਾਲ ਸਿੰਘ ਬੈਠੇ ਆ ਜੀ, ਚੋਣਾਂ 'ਚ ਅਸੀਂ ਹਿੱਸਾ ਨਹੀਂ ਲੈਂਦੇ, ਬੈਠੇ ਬੈਠੇ ਰਹੋ ਸਾਰੀ ਉਮਰ, ਕਿਸੇ ਨੇ ਪੁੱਛਣਾ ਹੀ ਨਹੀਂ ਹੈ। ਜਨਤਾ ਦਾ ਫਤਵਾ ਤਾਂ ਆਉਂਦਾ ਹੈ, ਸਰਕਾਰ ਨੇ ਗਲਤ ਕੰਮ ਕੀਤਾ, ਗੈਰ ਕਾਨੂੰਨੀ ਕੀਤਾ, ਨੈਤਿਕ ਤੌਰ ਤੇ ਗਲਤ ਕੀਤਾ, ਮੋਰਲੀ ਗਲਤ ਸੀਗਾ, ਇਹ ਲੋਕ ਵਿਰੋਧੀ ਸੀ, ਇਹ ਫਤਵਾ ਉੱਥੇ ਦੀ ਜਨਤਾ ਨੇ ਦੇਣਾ। ਜਿਹੜਾ ਭਗਵੰਤ ਮਾਨ ਨੇ ਫੈਸਲਾ ਦਿੱਤਾ ਇਹ ਗ੍ਰਿਫਤਾਰੀ ਦਾ, ਉਹ ਲੋਕਾਂ ਦੇ ਫਤਵੇ ਨਾਲ ਹੀ ਰੱਦ ਹੋਊਗਾ ਨਾ ਉਹ। ਨਾ ਜੀ, ਕੋਈ ਕਿਸੇ ਸੈਕਿੰਡ ਦਾ ਨਹੀਂ ਭਰਿਆ ਜਾਣਾ। ਤੁਹਾਡੀ ਜਾਣਕਾਰੀ ਲਈ, ਕਿਸੇ ਕਵਰਿੰਗ ਉਮੀਦਵਾਰ ਦਾ ਨਹੀਂ ਭਰਿਆ ਜਾਣਾ ਤੇ ਉਹਨਾਂ ਦੇ ਕਾਗਜ਼ ਪੱਤਰ ਰੱਦ ਨਹੀਂ ਹੁੰਦੇ ਕਿਸੇ ਹਾਲਤ ਵਿੱਚ। ਰੱਦ ਤਾਂ ਤਾਂ ਹੀ ਹੋਵੇ ਜੇ ਅਸੀਂ ਜਾਣ ਕੇ ਲਕੂਨਾ ਛੱਡਾਂਗੇ। ਜੇ ਅਸੀਂ ਲਕੂਨਾ ਨਹੀਂ ਛੱਡਦੇ, ਰੱਦ ਹੋਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਰੱਦ ਕਿਹੜੇ ਆਧਾਰ ਤੇ ਹੋ ਜਾਣਗੇ? ਹੁਣ ਮੈਂ ਆਪਦਾ ਕਵਰਿੰਗ ਉਮੀਦਵਾਰ ਭਰਦਾ ਫਿਰਦਾ, ਮੈਂ ਭਰਿਆ ਹੀ ਨਹੀਂ ਸੀ ਜਦੋਂ ਮੈਂ ਸੀ, ਵੀ ਰੱਦ ਹੁੰਦੇ ਹੀ ਨਹੀਂ, ਰੱਦ ਕਿਵੇਂ ਹੋ ਜਾਣਗੇ? ਸਾਨੂੰ ਜਦੋਂ ਆਪ ਜਾਣਕਾਰੀ ਹੈ ਕਾਨੂੰਨ ਦੀ, ਸਾਰਾ ਕੁਝ ਪਤਾ, ਰੱਦ ਤਾਂ ਕਿਸੇ ਗੱਲ ਤੇ ਹੀ ਹੋਣਗੇ ਨਾ ਉਹ। ਉਹੀ ਤਾਂ ਰੱਦੋ ਕਰ ਨਹੀਂ ਸਕਦਾ ਵੀ ਮੈਂ ਫਲਾਣੇ ਨੂੰ ਵਧੀਆ ਨਹੀਂ ਸਮਝਦਾ, ਮੈਂ ਰੱਦ ਕਰਦਾ ਇਸ ਦਾ। ਉਹ ਤਾਂ ਕੋਈ ਭਰ ਦੋ, ਉਹਦੇ 'ਚ ਤਾਂ ਕੋਈ ਗੱਲ ਨਹੀਂ ਨਾ ਜੀ। ਰੱਦ ਨਹੀਂ ਹੁੰਦੇ ਕਿਸੇ ਹਾਲਤ 'ਚ, ਰੱਦ ਹੋਣ ਦਾ ਕੋਈ ਪ੍ਰਸ਼ਨ ਨਹੀਂ ਪੈਦਾ ਹੁੰਦਾ ਵੀ ਰੱਦ ਹੋਣਗੇ ਉਹਨਾਂ ਦੇ। ਭਾਈ ਅਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ ਤੇ ਇਸ ਸਮੇਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ, ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਇਸ ਦਾ ਮਕਸਦ ਮੰਤਵ ਇਹ ਹੈ ਕਿ ਭਾਈ ਅਮ੍ਰਿਤਪਾਲ ਸਿੰਘ ਜਿਹੜੇ ਵਾਰਸੇ ਪੰਜਾਬ ਦੇ ਮੁਖੀ ਨੇ, ਤੇ ਇਸ ਸਮੇਂ ਡਿਬਰੂਗੜ੍ਹ ਸੈਂਟਰਲ ਜੇਲ੍ਹ ਦੇ ਵਿੱਚ ਨੈਸ਼ਨਲ ਸਿਕਿਉਰਿਟੀ ਐਕਟ ਦੇ ਤਹਿਤ ਨਜ਼ਰਬੰਦ ਨੇ। ਉਹਨਾਂ ਨੇ ਇੱਕ ਵੱਡਾ ਐਲਾਨ ਕੀਤਾ ਹੈ ਕਿ ਉਹ ਜਿਹੜੀਆਂ 1 ਜੂਨ ਨੂੰ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਹੋ ਰਹੀਆਂ ਨੇ, ਉਹ ਖਡੂਰ ਸਾਹਿਬ ਦੇ ਹਲਕੇ ਤੋਂ ਚੁਣਾਵ ਲੜ ਰਹੇ ਨੇ ਬਤੌਰ ਆਜ਼ਾਦ ਉਮੀਦਵਾਰ। ਤੇ ਉਸ ਦਾ ਫੈਸਲਾ ਉਹਨਾਂ ਨੇ ਮੇਰੀ ਨਾਲ ਜਿਹੜੀ ਮੀਟਿੰਗ ਹੋਈ ਸੀਗੀ 24 ਅਪ੍ਰੈਲ ਨੂੰ, ਉਸ ਮੀਟਿੰਗ ਦੇ ਦੌਰਾਨ ਉਹਨਾਂ ਨੇ ਫੈਸਲਾ ਲਿਆ ਸੀ। ਉਸ ਮੀਟਿੰਗ ਦੇ ਦੌਰਾਨ ਇਹ ਫੈਸਲੇ ਦਾ ਮੈਂ ਬਾਹਰ ਆ ਕੇ ਐਲਾਨ ਕਰਿਆ ਸੀ ਤੇ ਉਸ ਸਮੇਂ ਕੁਝ ਸ਼ੰਕੇ ਉਭਾਰੇ ਗਏ ਸੀ ਕਿ ਇਹ ਉਹਨਾਂ ਦਾ ਫੈਸਲਾ ਹੈ ਜਾਂ ਨਹੀਂ ਹੈ। ਤੇ ਕੱਲ੍ਹ ਮਾਤਾ ਬਲਵਿੰਦਰ ਕੌਰ ਨੇ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਆ, ਉਹਨਾਂ ਸ਼ੰਕਿਆਂ ਨੂੰ ਦੂਰ ਕਰਤਾ। ਜਿਹੜਾ ਮੈਂ ਬਿਆਨ ਦਿੱਤਾ ਸੀ, ਜਿਹੜਾ ਮੈਂ ਗੱਲ ਕਹੀ ਸੀ, ਹੂਬਹੂ ਉਹੀ ਬਿਆਨ ਦੇ ਕੇ ਉਸ ਦੀ ਮੁਕੰਮਲ ਤੌਰ ਤੇ ਪੁਸ਼ਟੀ ਹੋਈ।
ਗੱਲ ਕੀਤੀ ਜਾਵੇ ਖਡੂਰ ਸਾਹਿਬ ਤੋਂ ਕਿਹੜੀ ਕਿਹੜੀ ਪਾਰਟੀ ਨੇ ਤੁਹਾਨੂੰ ਜਿਹੜਾ ਸਮਰਥਨ ਦਿੱਤਾ ਹੈ ਕਿ ਉਹ ਉੱਥੇ ਨਹੀਂ ਲੜਨਗੀਆਂ ਜਾਂ ਭਾਈ ਅਮ੍ਰਿਤਪਾਲ ਸਿੰਘ ਦੇ ਫੇਵਰ ਚ ਆਉਣਗੀਆਂ?
ਦੇਖੋ, ਕਿਸੇ ਪਾਰਟੀ ਨੇ ਸਾਨੂੰ ਸਮਰਥਨ ਨਹੀਂ ਦਿੱਤਾ, ਨਾ ਕਿਸੇ ਪਾਰਟੀ ਦੇ ਨਾਲ ਗੱਲ ਹੋਈ ਹੈ, ਨਾ ਕਿਸੇ ਪਾਰਟੀ ਨੇ ਸਮਰਥਨ ਦਿੱਤਾ ਹੈ, ਨਾ ਕਿਸੇ ਪਾਰਟੀ ਨੇ ਕਿਹਾ ਵੀ ਅਸੀਂ ਉਮੀਦਵਾਰ ਨਹੀਂ ਐਲਾਨਾਂਗੇ। ਸਾਡੀ ਕਿਸੇ ਨਾਲ ਕੋਈ ਗੱਲਬਾਤ ਨਹੀਂ, ਐਲਾਨ ਕਰਤਾ।
ਜਿਵੇਂ ਸਿਮਰਨਜੀਤ ਸਿੰਘ ਮਾਨ ਨੇ ਕੱਲ੍ਹ ਆਖਿਆ ਸੀਗਾ ਜੇ ਉਹ ਸਾਡੇ ਤੱਕ ਪਹੁੰਚ ਕਰਦੇ ਆ, ਹੋ ਸਕਦਾ ਅਸੀਂ ਇਸ ਸੀਟ ਬਾਰੇ ਸੋਚੀਏ।
ਦੇਖੋ ਜੀ, ਪਹੁੰਚ ਕਰਨ ਦੀ ਲੋੜ ਨਹੀਂ, ਖਾਲਸਾ ਪੰਥ ਦਾ ਮੁੱਦਾ ਹੈ। ਅਸੀਂ ਕਿਸੇ ਕੋਲੇ ਪਹੁੰਚ ਕਰਦੇ ਪਈਏ ਫਿਰ ਸਾਰਿਆਂ ਕੋਲੇ ਪਹੁੰਚ ਕਰਨੀ ਪੈਂਦੀ ਹੈ। ਅਸੀਂ ਕਿਸੇ ਕੋਲੇ ਪਹੁੰਚ ਨਹੀਂ ਕਰਦੇ। ਉਹ ਐਲਾਨ ਕਰਨ, ਅਸੀਂ ਉਹਨਾਂ ਦਾ ਸਵਾਗਤ ਕਰਾਂਗੇ, ਮੋਸਟ welcome. ਜਿਹੜਾ ਵੀ ਸਾਡਾ ਜਿਹੜਾ ਹਮਾਇਤ ਕਰੂਗਾ, ਅਸੀਂ ਕੀ ਕਹਿੰਦੇ ਦੋਵੇਂ ਹੱਥਾਂ ਤੇ ਚੱਕ ਕੇ ਉਹ ਹਮਾਇਤ ਨੂੰ ਜਿਹੜੀ ਆ ਉਸ ਨੂੰ ਅਸੀਂ ਪ੍ਰਵਾਨਗੀ ਦੇਵਾਂਗੇ। ਤੇ ਪਰੰਤੂ ਪਹੁੰਚ ਕਰਨ ਦਾ ਕੋਈ ਮਤਲਬ ਨਹੀਂ ਹੈ। ਪਹੁੰਚ ਕਰਨ ਦਾ ਇੱਕ ਸਿਧਾਂਤਕ ਸਮਝੌਤਾ ਹੁੰਦਾ, ਉੱਥੇ ਕਈ ਪੱਖ ਦੇਖਣੇ ਪੈਂਦੇ ਆ ਤੇ ਉਹ ਪੱਖਾਂ ਨੂੰ ਦੇਖ ਕੇ ਜਿਹੜੀ ਹੈਗੀ ਆ ਉਹ ਪਹੁੰਚ ਹੁੰਦੀ ਹੁੰਦੀ ਹੈ।
ਨਹੀਂ, ਸਵਾਗਤ ਕਿੱਦਾਂ ਕਰੋਗੇ? ਮਤਲਬ ਸਵਾਗਤ ਕਰੋਗੇ ਜਾਂ ਉਹ ਉਹਨਾਂ ਦੀ ਪਾਰਟੀ 'ਚ ਆ ਕੇ ਲੜੋਗੇ ਜਾਂ ਉਹ ਆਪਣੀ ਸੀਟ ਛੱਡਣ, ਤੁਸੀਂ ਕੀ ਐਕਸਪੈਕਟ ਕਰਦੇ ਹੋ?
ਨਹੀਂ ਜੀ, ਅਸੀਂ ਕੁਝ ਵੀ ਐਕਸਪੈਕਟ ਨਹੀਂ ਕਰਦੇ। ਉਹ ਤਾਂ ਜਿਸ ਤਰੀਕੇ ਨਾਲ ਉਹ ਕੋਈ ਮਦਦ ਕਰਨਾ ਚਾਹੁੰਦਾ ਉਹ ਕਰ ਸਕਦਾ।
ਪਰੰਤੂ ਭਾਈ ਅਮ੍ਰਿਤਪਾਲ ਸਿੰਘ ਆਜ਼ਾਦ ਹੀ ਲੜਨਗੇ।
ਉਹ ਆਜ਼ਾਦ ਲੜਨ, ਨਾ ਕਿਸੇ ਪਾਰਟੀ ਦਾ ਚੋਣ ਨਿਸ਼ਾਨ ਲੈਣ, ਨਾ ਕਿਸੇ ਤੋਂ ਸਿੱਧੇ ਤੌਰ ਤੇ ਉਹ ਮਦਦ ਮੰਗਣ, ਨਾ ਕਿਸੇ ਕੋਲੇ ਪਹੁੰਚ ਕਰਨ। ਤੇ ਉਹ ਫੈਸਲਾ ਜਿਹੜਾ ਉਹਨਾਂ ਦਾ ਫੈਸਲਾ ਹੋਊਗਾ ਤੇ ਉਹ ਫੈਸਲਾ ਪਾਰਟੀ ਦਾ। ਜੇ ਕੋਈ ਪਾਰਟੀ ਸਾਡੀ ਮਦਦ ਕਰਦੀ ਆ ਅਨਕੰਡੀਸ਼ਨਲੀ, ਬਿਨਾਂ ਸ਼ਰਤ ਤੋਂ, ਤਾਂ welcome.
ਪ੍ਰਚਾਰ ਕਿਸ ਤਰ੍ਹਾਂ ਹੋਏਗਾ, ਕੌਣ ਕਰੇਗਾ?
ਨਹੀਂ ਜੀ, ਪ੍ਰਚਾਰ ਸਾਰੀ ਸੰਗਤ ਹੀ ਕਰੂਗੀ, ਸਾਰੀ ਸੰਗਤ ਹੀ ਉੱਥੋਂ ਦੀ ਜਿਹੜੀ ਆ ਉਹ ਪ੍ਰਚਾਰ ਕਰੂਗੀ ਤੇ ਪ੍ਰਚਾਰ ਉਹੀ ਹਾਂਜੀ।
ਤੁਸੀਂ ਕੰਪੇਨ ਦਾ ਮੁੱਖ ਹਿੱਸਾ ਬਣੋਗੇ? ਕੰਪੇਨ ਦਾ ਮੁੱਖ ਹਿੱਸਾ।
ਹਾਂਜੀ, ਮੈਂ ਕੰਪੇਨ ਦਾ ਬਤੌਰ ਸੇਵਾਦਾਰ ਹਿੱਸਾ ਬਣੂੰਗਾ, ਹਰ ਹਾਲਤ 'ਚ ਬਣੂੰਗਾ। ਨਾ ਬਣਨ ਦਾ ਮਤਲਬ ਨਹੀਂ ਜੇ ਮੈਂ ਹੀ ਉਹਦਾ ਹਿੱਸੇਦਾਰ ਨਹੀਂ ਹਾਂ ਤੇ ਫਿਰ ਹੋਰ ਕੌਣ ਹਿੱਸੇਦਾਰ? ਮੈਂ ਤਾਂ ਲਾਜ਼ਮੀ ਬਣੂੰਗਾ।
ਹਾਂਜੀ ਹਾਂ।
ਜੀ ਕਿਵੇਂ ਦੇਖਦੇ ਹੋ ਜਿਹੜਾ 1 ਸਾਲ ਪੂਰਾ ਹੋਣ ਤੋਂ ਬਾਅਦ ਐਨਐਸਏ ਦੁਬਾਰਾ ਤੋਂ 3 ਮਹੀਨੇ ਦੀ ਵਧਾ ਲਈ ਹੈ?
ਦੇਖੋ ਜੀ, ਜਿੰਨਾ ਚਿਰ ਇਹ ਪਤਾ ਨਹੀਂ ਲੱਗਦਾ ਕਿ ਇੱਕ ਜਿਹੜਾ ਹੈਗਾ ਲੀਡਰ ਉਹਦੇ ਪਿੱਛੇ ਜਨਤਾ ਦਾ ਸਮਰਥਨ ਹੈ, ਉਹ ਸਿਰਫ ਤੇ ਸਿਰਫ ਚੋਣ ਰਾਹੀਂ ਪਤਾ ਲੱਗਦਾ, ਤੇ ਉਹਨੂੰ ਉਹ ਕਮਜ਼ੋਰ ਆਦਮੀ ਸਮਝਦੇ ਆ, ਕਮਜ਼ੋਰੀ ਦੇ ਵਿੱਚ ਉਹ ਮਿਆਦ ਵਧਾਈ ਜਾਂਦੇ ਆ। ਜਦੋਂ ਪਤਾ ਲੱਗੂ ਕਿ ਜਨਤਾ ਦਾ ਸਮਰਥਨ ਹੈ। ਹੁਣ ਦੇਖੋ, ਸਿਮਰਨਜੀਤ ਸਿੰਘ ਮਾਨ ਨੂੰ ਕਤਲ ਕੇਸ ਬਣਾਇਆ ਸੀ ਇੰਦਰਾ ਗਾਂਧੀ ਦਾ, conspiracy to murder Indira Gandhi, ਇਹ ਕੇਸ ਚੀਚਾਂ ਬਣਾਇਆ ਸੀ ਇਸ ਤੇ, ਸਿਮਰਨਜੀਤ ਸਿੰਘ ਮਾਨ ਤੇ। ਉਦੋਂ ਬੀਪੀ ਉਸ ਸਮੇਂ ਜਿਹੜੀ ਸਰਕਾਰ ਸੀ ਜੀ ਰਾਜੀਵ ਗਾਂਧੀ ਦੀ, ਜਿੱਦੇ ਸਿਮਰਨਜੀਤ ਸਿੰਘ ਮਾਨ ਨੂੰ ਰਿਹਾ ਕਰਿਆ, ਰਾਜੀਵ ਗਾਂਧੀ ਦੀ ਸਰਕਾਰ ਦਾ ਅਖੀਰਲਾ ਦਿਨ ਸੀ। ਬੀਪੀ ਸਿੰਘ ਦੀ ਜਿਹੜੀ ਨਵੀਂ ਆਉਣ ਵਾਲਾ ਪ੍ਰਧਾਨ ਮੰਤਰੀ ਸੀ, ਉਹਦਾ ਵੀ ਸੀ ਵੀ ਅਸੀਂ ਰਿਹਾ ਕਰਨਾ, ਤਾਂ ਕਾਂਗਰਸ ਨੇ ਰਾਤ ਨੂੰ 12 ਵਜੇ ਰਿਹਾ ਕਰਤਾ ਵੀ ਇਹ ਕ੍ਰੈਡਿਟ ਜਿਹੜਾ ਹੈ ਉਹ ਵੀਪੀ ਸਿੰਘ ਸਰਕਾਰ ਨੂੰ ਨਾ ਮਿਲੇ, ਕਿਉਂਕਿ ਉੱਥੇ ਦੇ ਸਿਮਰਨਜੀਤ ਸਿੰਘ ਮਾਨ ਚੋਣ ਜਿੱਤ ਗਿਆ, ਉਹ ਤਗੜਾ ਆਦਮੀ ਆ, ਉਹਨੂੰ ਜਨਤਾ ਦੀ ਹਮਾਇਤ ਹੈ। ਇਹ ਕਿਵੇਂ ਪਤਾ ਲੱਗੂ ਵੀ ਜੇ ਹੁਣ ਬੈਠੇ ਆ ਉੱਥੇ ਜੇਲ੍ਹ ਦੇ ਵਿੱਚ ਬੈਠੇ ਭਾਈ ਅਮ੍ਰਿਤਪਾਲ ਸਿੰਘ ਬੈਠੇ ਆ ਜੀ, ਚੋਣਾਂ 'ਚ ਅਸੀਂ ਹਿੱਸਾ ਨਹੀਂ ਲੈਂਦੇ, ਬੈਠੇ ਬੈਠੇ ਰਹੋ ਸਾਰੀ ਉਮਰ, ਕਿਸੇ ਨੇ ਪੁੱਛਣਾ ਹੀ ਨਹੀਂ ਹੈ। ਜਨਤਾ ਦਾ ਫਤਵਾ ਤਾਂ ਆਉਂਦਾ ਹੈ, ਸਰਕਾਰ ਨੇ ਗਲਤ ਕੰਮ ਕੀਤਾ, ਗੈਰ ਕਾਨੂੰਨੀ ਕੀਤਾ, ਨੈਤਿਕ ਤੌਰ ਤੇ ਗਲਤ ਕੀਤਾ, ਮੋਰਲੀ ਗਲਤ ਸੀਗਾ, ਇਹ ਲੋਕ ਵਿਰੋਧੀ ਸੀ, ਇਹ ਫਤਵਾ ਉੱਥੇ ਦੀ ਜਨਤਾ ਨੇ ਦੇਣਾ। ਜਿਹੜਾ ਭਗਵੰਤ ਮਾਨ ਨੇ ਫੈਸਲਾ ਦਿੱਤਾ ਇਹ ਗ੍ਰਿਫਤਾਰੀ ਦਾ, ਉਹ ਲੋਕਾਂ ਦੇ ਫਤਵੇ ਨਾਲ ਹੀ ਰੱਦ ਹੋਊਗਾ ਨਾ ਉਹ। ਨਾ ਜੀ, ਕੋਈ ਕਿਸੇ ਸੈਕਿੰਡ ਦਾ ਨਹੀਂ ਭਰਿਆ ਜਾਣਾ। ਤੁਹਾਡੀ ਜਾਣਕਾਰੀ ਲਈ, ਕਿਸੇ ਕਵਰਿੰਗ ਉਮੀਦਵਾਰ ਦਾ ਨਹੀਂ ਭਰਿਆ ਜਾਣਾ ਤੇ ਉਹਨਾਂ ਦੇ ਕਾਗਜ਼ ਪੱਤਰ ਰੱਦ ਨਹੀਂ ਹੁੰਦੇ ਕਿਸੇ ਹਾਲਤ ਵਿੱਚ। ਰੱਦ ਤਾਂ ਤਾਂ ਹੀ ਹੋਵੇ ਜੇ ਅਸੀਂ ਜਾਣ ਕੇ ਲਕੂਨਾ ਛੱਡਾਂਗੇ। ਜੇ ਅਸੀਂ ਲਕੂਨਾ ਨਹੀਂ ਛੱਡਦੇ, ਰੱਦ ਹੋਣ ਦਾ ਕੋਈ ਮਤਲਬ ਹੀ ਨਹੀਂ ਹੁੰਦਾ। ਰੱਦ ਕਿਹੜੇ ਆਧਾਰ ਤੇ ਹੋ ਜਾਣਗੇ? ਹੁਣ ਮੈਂ ਆਪਦਾ ਕਵਰਿੰਗ ਉਮੀਦਵਾਰ ਭਰਦਾ ਫਿਰਦਾ, ਮੈਂ ਭਰਿਆ ਹੀ ਨਹੀਂ ਸੀ ਜਦੋਂ ਮੈਂ ਸੀ, ਵੀ ਰੱਦ ਹੁੰਦੇ ਹੀ ਨਹੀਂ, ਰੱਦ ਕਿਵੇਂ ਹੋ ਜਾਣਗੇ? ਸਾਨੂੰ ਜਦੋਂ ਆਪ ਜਾਣਕਾਰੀ ਹੈ ਕਾਨੂੰਨ ਦੀ, ਸਾਰਾ ਕੁਝ ਪਤਾ, ਰੱਦ ਤਾਂ ਕਿਸੇ ਗੱਲ ਤੇ ਹੀ ਹੋਣਗੇ ਨਾ ਉਹ। ਉਹੀ ਤਾਂ ਰੱਦੋ ਕਰ ਨਹੀਂ ਸਕਦਾ ਵੀ ਮੈਂ ਫਲਾਣੇ ਨੂੰ ਵਧੀਆ ਨਹੀਂ ਸਮਝਦਾ, ਮੈਂ ਰੱਦ ਕਰਦਾ ਇਸ ਦਾ। ਉਹ ਤਾਂ ਕੋਈ ਭਰ ਦੋ, ਉਹਦੇ 'ਚ ਤਾਂ ਕੋਈ ਗੱਲ ਨਹੀਂ ਨਾ ਜੀ। ਰੱਦ ਨਹੀਂ ਹੁੰਦੇ ਕਿਸੇ ਹਾਲਤ 'ਚ, ਰੱਦ ਹੋਣ ਦਾ ਕੋਈ ਪ੍ਰਸ਼ਨ ਨਹੀਂ ਪੈਦਾ ਹੁੰਦਾ ਵੀ ਰੱਦ ਹੋਣਗੇ ਉਹਨਾਂ ਦੇ।